ਕਿਸਾਨਾਂ ਦੇ ਹੱਕ 'ਚ ਬੋਲੇ ਪ੍ਰਤਾਪ ਸਿੰਘ ਬਾਜਵਾ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਨੇਤਾ ਵਿਰੋਧੀ ਟੀਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਲੋਕਤੰਤਰੀ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਕੋਲ 10 ਮਿੰਟ ਦਾ ਵੀ ਸਮਾਂ ਨਹੀਂ ਹੈ ਕਿ ਜੋ ਕਿਸਾਨਾਂ ਦੀਆਂ ਗੱਲਾਂ ਸੁਣ ਸਕਣ ਅਸੀਂ ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ ਹੈ 400 ਤੋਂ ਵੱਧ ਕਿਸਾਨ ਪੰਜਾਬ ਦੀ ਹੱਦ ਵਿੱਚ ਜ਼ਖਮੀ ਹੋਏ ਹਨ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਸਾਹਿਬਾਂ ਨੂੰ ਪਹਿਲੇ ਤੇ ਅਸੀਂ ਬਹੁਤ ਆਪਣੀ ਪਾਰਟੀ ਵੱਲੋਂ ਮੈਂ ਆਉਂਦੇ ਇੰਡੀਅਨ نیشنل ਕਾਂਗਰਸ ਵੱਲੋਂ ਬਹੁਤ ਹੀ ਗਹਿਰੇ ਦੁੱਖ ਦਾ اظہار ਕਰਨਾ ਬੜੀ ਇੱਕ ਅਨਫੋਰਚੂਨੇਟ ਗੱਲ ਹੈ ਇਹ ਸਭ ਨਾਲ ਬੜੀ ਬਦਕਿਸਮਤੀ ਦੀ ਗੱਲ ਇਹ ਹੈ ਇਹ ਪਹਿਲੇ ਦਿੱਲੀ ਵਿੱਚ ਮੋਰਚਾ ਲੱਗਾ ਉੱਥੇ ਭਾਜਪਾ ਦੀ ਸਰਕਾਰ 11 ਮਹੀਨੇ ਲਗਾਤਾਰ ਮੈਂ ਨਹੀਂ ਵੇਖਿਆ ਕਿਸੇ ਵੀ ਕਿਸਾਨ ਮੂਵਮੈਂਟ ਦੇ ਵਿੱਚ ਜਿਹੜਾ ਹੈਡ ਆਫ ਦੀ ਸਟੇਟ ਹੈ ਪ੍ਰਾਇਮਿੰਸਟਰ ਨੂੰ ਕੋ 10 ਮਿੰਟ ਦਾ ਵਕਤ ਵੀ ਨਾ ਹੋਇਆ 11 ਮਹੀਨਿਆਂ ਦੇ ਵਿੱਚ ਕੋ 5 ਮਿੰਟ ਆ ਕੇ ਕਿਸਾਨਾਂ ਦੀ ਗੱਲ ਸੁਣ ਚਕੇ 700 ਤੋਂ ਵੱਧ ਕਿਸਾਨ ਉੱਤੇ ਸ਼ਹੀਦ ਹੋਇਆ ਬਟ ਮੋਦੀ ਸਾਹਿਬ ਨੇ ਜ਼ਰੂਰ ਤਰੀ ਸਮਝੀ ਕਿ ਅਸੀਂ ਆਪਣੇ ਜਿਹੜੇ ਅੰਨ ਪੈਦਾ ਕਰਨ ਵਾਲੇ ਕਿਸਾਨ ਨੇ ਉਹਨਾਂ ਦੀ ਅਸੀਂ ਜਾ ਕੇ ਗੱਲ ਸੁਣ ਚ ਕੋਈ ਕੰਪਨਸੇਸ਼ਨ ਹੀ ਅਜੇ ਤੱਕ ਦਿੱਤੀ ਤੇ ਹੁਣੇ ਚੰਦ ਮਹੀਨੇ ਪਹਿਲੇ ਤੁਹਾਡੇ ਆ ਬਾਰਡਰ ਤੇ ਸ਼ੰਭੂ ਤੇ ਖਨੌਰੀ ਵਾਲੇ ਬਾਰਡਰਾਂ 400 ਤੋਂ ਵੱਧ ਪੰਜਾਬ ਦੇ ਕਿਸਾਨ ਵੀਰ ਜਿਹੜੇ ਨੇ ਜ਼ਖਮੀ ਹੋਏ ਤੇ ਜ਼ਖਮੀ ਵੀ ਪੰਜਾਬ ਦੀ ਟੈਰੀਟਰੀ ਚ ਹੋਏ। ਡਰੋਨਾਂ ਚੱਲਦੇ ਰਹੀਆਂ ਹਰਿਆਣੇ ਵੱਲੋਂ ਤਕਰੀਬਨ ਮੀਲ-ਮੀਲ ਅੰਦਰ ਆ ਕੇ। ਗੱਡੀਆਂ ਤੋੜੀਆਂ ਗਈਆਂ ਨੇ, ਟਰੈਕਟਰ ਤੋੜੇ ਗਏ ਨੇ। ਇੱਕ ਕਿਸਾਨ ਵੀਰ ਨੂੰ ਰਿਤਪਾਲ ਸਿੰਘ ਦੇ ਨਾਂ ਵਾਲੇ ਇੱਕ ਵਿਅਕਤੀ ਨੂੰ ਬੋਰੇ ਵਿੱਚ ਛੁੱਟ ਕੇ ਚੁੱਕ ਕੇ ਤੇ ਰੁਥਕ ਮੈਡੀਕਲ ਕਾਲਜ ਤੋਂ ਲਿਆ ਕੇ ਫਿਰ ਉਹਦਾ ਇਲਾਜ ਪੀਜੀਐ ਵਿੱਚ ਕੀਤਾ। ਸ਼ੁਭ ਕਰਨ ਸਿੰਘ ਦੀ ਮੌਤ ਹੋ ਜਾਂਦੀ ਹੈ ਉਹ ਵੀ ਗੋਰੀ ਜਿਹੜੀ ਸਿਰ ਦੇ ਪਿਛਲੇ ਪਾਸੇ ਲੱਗਦੀ ਉਹਦਾ ਮਤਲਬ ਕਿ ਅੱਗੋਂ ਨਹੀਂ ਹੋਈ ਪਿੱਛੇ ਮੁੜਦੇ ਹੋਏ ਬੰਦੇ ਨੂੰ ਗੋਲੀ ਮਾਰੀ ਗਈ ਤੇ ਜ਼ਿਆਦਾਤਰ ਜਿਨੇ ਕਿਸਾਨ ਵੀਰ ਜ਼ਖਮੀ ਹੋਏ ਨੇ ਸਾਰੇ ਸ਼ਰੀਆਂ ਨਾਲ ਹੋਏ ਸਾਰੀ ਦੁਨੀਆ ਜਾਣਦੀ ਹੈ ਕਿ ਹਰਿਆਣਾ ਪੁਲਿਸ ਹੋਵੇ ਭਾਵੇਂ ਹਿੰਦੁਸਤਾਨ ਦੀ ਕੋਈ ਪੁਲਿਸ ਫੋਰਸ ਹੋਵੇ ਜਾਂ ਫੈਰ ਮਿਲਟਰੀ ਫੋਰਸ ਹੋਵੇ ਕਿਸੇ ਕੋ ਵੀ ਦਿਨਾਲੀ ਬੰਦੂਕ ਹੈ ਨਹੀਂ ਉਹਦਾ ਮਤਲਬ ਜਿਹੜੀ ਦਿਨਾਲੀ ਬੰਦੂਕ ਦੀ ਵਰਤੋਂ ਕੀਤੀ ਗਈ ਉਹ ਬਕਾਇਦਾ ਤੇ ਨਜਾਇਜ਼ ਵੈਪਨਾਂ ਕੀਤੇ ਐਂਡ ਅਨਫੋਰਚਨਟਲੀ ਮੈਂ ਵੇਖੋ ਜਿਹੜਾ ਪੁਲਿਸ ਦਾ ਜੋ ਇੱਕ ਤੌਰ ਤਰੀਕਾ ਬਣ ਗਿਆ ਪੰਜਾਬ ਪੁਲਿਸ ਦਾ ਜੇ ਇੱਥੇ ਕਿਸਾਨ ਭਰਾਵਾਂ ਨੇ ਜੈਨੂਨ ਆਪਣੀ ਗੱਲ ਰੱਖੀ ਕਿ ਕੋਈ ਵੀ ਨਮਾਇੰਦਾ ਭਾਜਪਾ ਦਾ ਆਂਦਾ ਅਸੀਂ ਉਹਨੂੰ ਸਵਾਲ ਕਰਨੇ ਜਾਂ ਤੇ ਸਰਦਾਰਨੀ ਪ੍ਰਨੀਤ कौर ਜੀ ਨੂੰ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ ਨਹੀਂ ਤੇ ਚੁੱਪੋ ਕੇ ਘਰ ਬਹਿਣਾ ਚਾਹੀਦਾ ਸੀ ਇੱਕ ਵਾਰ ਤੁਸੀਂ ਚਲੇ ਜਾਂਦੇ ਹੋ ਫੇਰ ਤੁਹਾਨੂੰ ਹਰਪਾਲਪੁਰਾ ਨਾਂ ਦਾ ਇੱਕ ਵਿਅਕਤੀ ਜਿਹੜਾ ਜਿਹੜਾ ਪਿਛਲੇ ਦਿਨਾਂ 'ਚ ਅਕਾਲੀ ਦਲ ਛੱਡ ਕੇ ਭਾਜਪੀ ਸ਼ਾਮਲ ਹੁੰਦਾ ਉਹ ਤੁਹਾਨੂੰ ਫੇਰ ਮੋੜ ਕੇ ਵਾਪਸ ਲੈ ਕੇ ਆਂਦਾ ਫੇਰ ਉੱਥੇ ਕਿਸਾਨਾਂ ਦੇ ਨਾਲ ਪੁਲਿਸ ਦੀ ਦੁਰਵਰਤੋਂ ਤੇ ਹਰਪਾਲਪੁਰੇ ਦਾ ਧੱਕਾ ਜਿਹੜਾ ਉਸ ਦੇ ਨਾਲ ਸਾਡਾ ਇੱਕ ਕਿਸਾਨ ਵੀਰ ਜਿਹੜਾ ਜਿਸ ਪਰਿਵਾਰ ਦੇ ਵਿੱਚ ਐਡੀ ਤਜਦੀ ਹੋਈ ਉਹਨਾਂ ਦੇ ਸਕੇ ਭਾਈ ਜਿਹੜੇ ਨੇ ਉਸ ਤੋਂ 20 ਦਿਨ ਪਹਿਲੇ ਉਹ ਪੂਰੇ ਇੱਕ ਇਹੋ ਜਿਹੀ ਐਂਡ ਇਹ ਜਿਹੜੇ ਨੂੰ ਨਿੱਜੀ ਮਸਲੇ ਵਾਸਤੇ ਨਹੀਂ ਇਹ ਤਾਂ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ ਵਾਸਤੇ ਗੱਲ ਕਰ ਰਿਹਾ ਤਾਂ ਮੇਰੀ ਮੰਗ ਅੱਜ ਇਮੀਡੀਏਟਲੀ ਭਗਵੰਤ ਮਾਨ ਤੋ ਇਹ ਹੈ ਕਿ ਭਗਵੰਤ ਮਾਨ ਤੋ ਅੱਗੇ ਹੀ ਪੰਜਾਬ ਨੂੰ ਬਹੁਤ ਹੱਦ ਤੱਕ ਫੇਲ ਕੀਤਾ ਜਿੱਥੇ ਨਾ ਤੇ ਪੰਜਾਬ ਦੇ ਤੂੰ ਬਾਰਡਰ ਪ੍ਰੋਟੈਕਟ ਕੀਤੇ ਨੇ ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ ਕੀਤੇ ਬਜਾਏ ਕਿ ਤੁਸੀਂ ਲੋਕਾਂ ਨੂੰ ਪ੍ਰੋਟੈਕਸ਼ਨ ਦੋ ਤੁਸੀਂ ਇਹ ਵਾਕਿਆਤ ਵੀ ਜਿਹੜਾ ਪੰਜਾਬ ਚ ਹੋਇਆ ਸ਼ੁਭ ਕਰਨ ਦੋ ਵਿਖਾਇਆ ਗਿਆ ਕਿ ਹਰਿਆਣੇ ਚ ਹੋਇਆ ਜੀ ਬਾਰਡਰ ਹੁਣ ਵੀ ਜੋ ਵਤੀਰਾ ਹੈ ਪੰਜਾਬ ਪੁਲਿਸ ਦਾ ਜਿੱਥੇ ਵੀ ਤੁਸੀਂ ਵੇਖੋ ਆਪਣੇ ਲੋਕ ਨੇ ਆਪਣੇ ਲੋਕਾਂ ਨਾਲ ਕੋਈ ਸੰਜੀਦਗੀ ਦੇ ਨਾਲ ਕੋਈ ਪਿਆਰ ਦੇ ਨਾਲ ਕਿਸੇ ਨੂੰ ਰੋਕਣਾ ਪੀਸਫੁਲ ਪ੍ਰੋਟੈਸਟਰਸ ਦੇ ਵੇਖੋ ਕਿਸਾਨਾਂ ਨੇ ਜਿੱਥੇ ਵੀ ਕੋਈ ਕੰਮ ਕੀਤਾ ਝੰਡੇ ਚੁੱਕੇ ਨੇ ਨਾਰੇ ਲਾਏ ਨੇ ਕਿਸੇ ਨੂੰ ਧੱਕੇ ਨਾਲ ਰੋਕਿਆ ਨਹੀਂ ਗਿਆ ਕਿਸੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਪੰਜਾਬ ਪੁਲਿਸ ਨੂੰ ਥੋੜਾ ਥਾਮਾ ਇਸਤੇਮਾਲ ਕਰਨਾ ਚਾਹੀਦਾ ਇਹਦੇ ਵਿੱਚ ਅੱਛਾ ਫਿਰ ਦੂਜੀ ਗੱਲ ਤੇ ਹਰਪਾਲਪੁਰ ਨੇ ਕੰਮ ਕੀਤਾ ਹੀ ਸੀ ਕੰਗਾ ਮਾਰਿਆ ਮੌਕੇ ਤੇ ਮੌਤ ਹੋਈ ਤੇ ਉਹਨੂੰ ਉੱਥੇ ਮੌਕੇ ਤੇ ਹੀ ਅਰੈਸਟ ਕਰਨਾ ਚਾਹੀਦਾ ਤੁਸੀਂ ਉਹਨੂੰ ਜਾਣ ਦਿੱਤਾ ਪੂਰਾ ਦਿਨ ਗੁਜ਼ਰਨ ਦੇ ਬਾਅਦ ਵੀ ਅਜੇ ਤੱਕ ਐਫ ਆਈ ਆਰ ਕੱਟੇ ਨਹੀਂ ਗਈ ਸੀਨੀਅਰ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ ਕਹਿੰਦੇ ਜੀ ਐਫ ਆਈ ਆਰ ਲਿਖੀ ਜਾ ਰਹੀ ਹੈ ਬਹਿ ਦੱਸੋ ਇਹ ਕਿਹੜਾ ਕੋਈ ਇਹੋ ਜੀ ਚੀਜ਼ ਹੈ ਕਿ ਜਿਹਨੂੰ ਲਿਖਣ ਨੂੰ ਤੁਹਾਨੂੰ ਕੋਈ ਕੋਈ ਘੱਟ ਕੋਈ 810 ਘੰਟੇ ਚਾਹੀਦੇ ਤੁਸੀਂ ਇਸ ਗੱਲ ਕਰ ਭਗਵੰਤ ਜੀ ਮਾਨ ਨੂੰ ਇੱਕੋ ਗੱਲ ਮੈਂ ਕਹੂੰਗਾ ਰੱਬ ਤੇਨੂੰ ਭੁੱਲਿਆ ਜ਼ਮੀਨ ਤੇ ਪੈਰ ਲਾ ਆ ਕੇ ਇਮੀਡੀਏਟਲੀ ਐਫ ਆਈ ਆਰ ਕੱਟ ਕਰ ਦੇ ਜਿਹੜੇ ਲੋਕ ਨੇ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਜੋ ਵੀ ਬਿਆਨ ਦਿੱਤੇ ਨੇ ਉਹਨਾਂ ਤੇ ਐਫ ਆਈ ਆਰ ਕੱਟੀ ਜਾਏ ਇਮੀਡੀਏਟ ਕਾਰਵਾਈ ਹੋਏ ਉਹ ਬੰਦੇ ਅਰੈਸਟ ਕੀਤੇ ਜਾਏ ਤੇ ਫਿਰ ਪੋਸਟਮਾਰਟਮ ਦਾ ਬਾਕੀ ਦਾ ਕੰਮ ਕਿਸਾਨ ਜਥੇਬੰਦੀਆਂ ਸਾਰੀਆਂ ਇੱਥੇ ਬੈਠੀਆਂ ਉਹਨਾਂ ਨੂੰ ਤੁਸੀਂ ਬਕਾਇਦਤ ਔਰ ਕੌਨਫੀਡੈਂਸ ਨਾਲੋ ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਏ ਤੇ ਨਾਲ ਇਸ ਗਰੀਬ ਕਿਸਾਨ ਭਰਾ ਨੂੰ ਜਿਹੜੀ ਕੰਪਨਸੇਸ਼ਨ ਜਿਸ ਤਰ੍ਹਾਂ ਬਾਕੀ ਜਗ੍ਹਾ ਦਿੱਤੀ ਗਈ ਹੈ ਸਰਕਾਰੀ ਨੌਕਰੀ ਵੀ ਤੇ پیسے ਦੀ ਮਦਦ ਉਹ ਵੀ ਨਾਲ ਹੀ ਕਰਨ ਦੇ ਵਿੱਚ ਅਸੀਂ ਪੂਰਨ ਇਹਨਾਂ ਦੀ ਇਸ ਲੜਾਈ ਦੇ ਵਿੱਚ ਸ਼ਾਮਲ ਆ ਜਿੱਥੇ ਵੀ ਲੋੜ ਪਏਗੀ ਅਸੀਂ ਆਪਣੀ ਕਿਸਾਨ ਜਥੇਬੰਦੀਆਂ ਨਾਲ ਤੇ ਕਿਸਾਨ ਵੀਰਾਂ ਨਾਲ ਖੜੇ ਹਾਂ ਬਸਾਤਾਰੀ ਪਾਰਟੀ ਚੋਂ ਹੀ ਜਾਗ ਰਹੀ ਹੈਗੀ ਦਸਾਨਾਂ ਨੂੰ ਬਹੁਤ ਦੇਰ ਹੋ ਗਈ ਐ ਤੇ ਦੇਖੋ ਮੇਰਾ ਤੇ ਪਹਿਲੇ ਤੋਂ ਕਹਿਣਾ ਹੈ ਕਿ ਜਿਹੜਾ ਭਗਵੰਤ ਮਾਨ ਹੈ ਇਹ ਕੇਜਰੀਵਾਲ ਦੇ ਵੀ ਕੰਟਰੋਲ ਤੋਂ ਬਾਹਰ ਹੈ ਇਹ ਸਿੱਧੇ ਤੌਰ ਪਰ ਭਾਜਪਾ ਦੀ ਸਰਕਾਰ ਨੂੰ ਰਨ ਕਰੇ ਕੇਜ ਜਿਹੜਾ ਭਗਵੰਤ ਮਾਨ ਦਾ ਹਰ ਕੰਮ ਹੈ ਤੁਸੀਂ ਵੇਖੋ ਐਸ ਕੇਸ ਦੇ ਵਿੱਚ ਐਫ ਆਈ ਆਰ ਦੇ ਰਹੀ ਕਿਉਂ ਹੋ ਰਹੀ ਹੈ ਉਹਦਾ ਮਤਲਬ ਸੈਂਟਰ ਤੋਂ ਪ੍ਰੈਸ਼ਰ ਆ ਰਿਹਾ ਹੋਣਾ ਸਰਦਾਰਨੀ ਪ੍ਰਨੀਤ ਕੌਰ ਦੇ ਨਾਲ ਉਹ ਬੰਦਾ ਆਇਆ ਉਹਨੂੰ ਬਚਾਉਣ ਦੀ ਕੋਸ਼ਿਸ਼ ਤੇ ਹੁਣ ਹੋਏਗੀ ਤੇ ਸੈਂਟਰ ਨੇ ਕਿ ਨਹੀਂ ਤੇ ਜੇ ਇਹਦੇ ਤੇ ਕੋਈ ਪ੍ਰੈਸ਼ਰ ਨਾ ਹੋਏ ਉਨ ਤੱਕ ਤੇ ਕਦੋਂ ਦਾ ਐਫ ਆਈ ਆਰ ਕੱਟ ਕੇ ਤੇ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ ਉਹਦਾ ਮਤਲਬ ਨਹੀਂ ਹੋ ਰਹੀ ਥੈਟ ਮੀਨ ਸੈਂਟਰ ਤੋਂ ਸਿੱਧੇ ਤੌਰੇ ਦੇ ਨੂੰ ਪ੍ਰੈਸ਼ਰ ਆ ਰਿਹਾ ਹੁਣੇ ਕੋਸੂਤਾ ਫਸਿਆ ਵਿੱਚ ਜੀ ਬਟ ਇਹਨੇ ਮੈਂ ਤਾਂ ਸਿੱਧੇ ਤੌਰ ਤੇ ਕਿ ਜੋ ਪੰਜਾਬ ਦੀ ਕਿਸਾਨੀ ਨਾਲ ਧੋਰੀ ਵਾਰ ਹੋਇਆ ਇਹਦੇ ਵਾਸਤੇ ਸਿੱਧੇ ਤੌਰ ਭਗਵੰਤ ਮਾਨ ਰਿਸਪਾਂਸਿਬਲ ਹੈ ਅਸੀਂ ਇਹਨੂੰ ਰਿਸਪਾਂਸਿਬਲ ਠੜਾਣੇ ਆ ਆਏਗਾ ਟਾਈਮ ਪੰਜਾਬ ਦੇ ਲੋਕ ਕਹਤੇ ਨੇ ਤੈਨੂੰ ਖੜਾ ਕਰਨਗੇ ਇਹਦਾ ਐਂਟੀ ਕਿਸਾਨ ਚਿਹਰਾ ਇਹਦਾ ਐਂਟੀ ਪੰਜਾਬ ਚਿਹਰਾ ਲੋਕਾਂ ਨੇ ਬਹੁਤ ਚੰਗੀ ਤਰ੍ਹਾਂ ਜਾਣ ਲਿਆ ਪਛਾਨ ਲਿਆ ਐਨੀ ਗੱਲ ਕਰਨੀ ਚਾਹੀਦੀ ਜਦੋਂ ਕਹਿੰਦੇ ਨੇ ਕਿ ਸਾਸੀਂ ਬਾਜਪਾ ਬਾਜਪਾ ਦੇ ਏਜੰਟ ਨੇ